ਪਾਵਨ ਬਾਣੀ ਦੇ ਪਾਵਨ ਉਪਦੇਸ਼ ਨੂੰ ਸਮਝੀਏ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦੀ ਪਾਵਨ ਬਾਣੀ ਜਪੁਜੀ ਸਾਹਿਬ, ਇਸ ਤੋਂ ਪਹਿਲਾਂ ਆਪਾਂ ਪਾਵਨ ਬਾਣੀ ਦੀਆਂ ਪਹਿਲੀਆਂ 6 ਪੌੜੀਆਂ ਨਾਲ ਜੁੜ ਚੁੱਕੇ ਹਾਂ, 7 ਪੌੜੀਆਂ ਨਾਲ ਜੁੜ ਚੁੱਕੇ ਹਾਂ। ਅੱਜ 8ਵੀਂ ਪੌੜੀ, ਸੁਣੀਏ ਦੀਆਂ ਜੋ ਅੱਗੇ ਪੌੜੀਆਂ ਨੇ, ਸੁਣੀਏ ਦੀ ਪੌੜੀ ਦੇ ਨਾਲ ਆਪਾਂ ਜੁੜਨਾ ਹੈ। ਸਤਿਗੁਰ ਪਾਤਸ਼ਾਹ ਜੀ ਫੁਰਮਾਨ ਕਰਦੇ ਹਨ, ਸੁਣਿਐ ਸਿੱਧ ਪੀਰ ਸੁਰਨਾਥ। ਸਭ ਤੋਂ ਪਹਿਲੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ ਕਿ ਵਿਸ਼ਰਾਮ ਆਪਾਂ ਸਹੀ ਦੇਣੇ ਨੇ, ਕੌਮਾ ਸਹੀ ਲਾਉਣੀਆਂ ਨੇ। ਸੁਣਿਆ, ਸੁਣਨ ਦੇ ਨਾਲ, ਸੁਣਿਆ ਦਾ ਮਤਲਬ ਹੈ ਸੁਣਨ ਦੇ ਨਾਲ। ਚੇਤੇ ਰੱਖਣਾ, ਬੋਲਣ ਤੋਂ ਵੀ ਪਹਿਲਾਂ ਸੁਣਨਾ ਪੈਂਦਾ ਹੈ। ਕੋਈ ਵੀ ਬੱਚਾ ਬੋਲਣਾ ਸਿੱਖਦਾ ਤੇ ਬੋਲਣ ਤੋਂ ਪਹਿਲਾਂ ਉਹ ਸੁਣਦਾ ਹੈ। ਮੈਂ ਰਾਤ ਵੀ ਬੇਨਤੀ ਕੀਤੀ ਸੀ ਕਿ ਜੋ ਮਨੁੱਖ ਕੰਨਾਂ ਤੋਂ ਬੋਲਾ ਹੁੰਦਾ ਹੈ ਨਾ, ਜਿਸ ਨੂੰ ਜਮਾਂਦਰੂ ਕੰਨਾਂ ਤੋਂ ਨਹੀਂ ਸੁਣਦਾ, ਉਹ ਮੁਖ ਤੋਂ ਵੀ ਗੂੰਗਾ ਹੁੰਦਾ ਹੈ। ਉਹਦਾ ਕਾਰਨ ਕੀ? ਜਦੋਂ ਕੰਨਾਂ ਥਾਣੀ ਕੋਈ ਗੱਲ ਪਈ ਨਹੀਂ ਤੇ ਉਹਨੂੰ ਪਤਾ ਨਹੀਂ ਲੱਗੇਗਾ ਕਿ ਲੈਂਗੁਏਜ, ਲਿਪੀ ਕਿੱਦਾਂ ਬੋਲਣੀ ਹੈ, ਕਿਹੜੇ ਅੱਖਰ ਨੂੰ ਕਿਸ ਧੁਨੀ ਦੇ ਨਾਲ ਉਚਾਰਨ ਕਰਨਾ ਹੈ। ਕਿਉਂਕਿ ਕੋਈ ਵੀ ਲਿਪੀ ਹੈ, ਕੋਈ ਵੀ ਬੋਲੀ ਹੈ, ਉਹ ਇੱਕ ਜਿਸ ਨੂੰ ਆਵਾਜ਼, ਜਿਸ ਨੂੰ ਆਪਾਂ ਧੁਨੀਆਂ ਕਹਿੰਦੇ ਆ, ਧਵਨੀ ਕਹਿੰਦੇ ਆ, ਮਿਊਜ਼ਿਕ ਕਹਿੰਦੇ ਆ, ਉਹਦੇ ਦੁਆਰਾ ਚੱਲਦੀ ਹੈ। ਸਭ ਤੋਂ ਪਹਿਲਾਂ ਸੁਣਨ ਦੀ ਗੱਲ ਹੈ, ਬੋਲਣ ਤੋਂ ਵੀ ਪਹਿਲਾਂ ਸੁਣਨਾ। ਪਹਿਲਾਂ ਸੁਣਨ ਦੀਆਂ ਗੱਲਾਂ ਨੇ, ਫਿਰ ਮੰਨਣ ਦੀਆਂ। ਸੁਣਿਆ, ਸੁਣਨ ਦੇ ਨਾਲ ਕੀ ਕੁਝ ਹੋ ਜਾਂਦਾ ਹੈ। ਗੁਰੂ ਦੀ ਸਿੱਖਿਆ ਨੂੰ ਸੁਣਨਾ। ਕਹਿਣ ਲੱਗੇ, ਜੇਕਰ ਗੁਰੂ ਦੀ ਸਿੱਖਿਆ ਨੂੰ ਸੁਣ ਲਿਆ ਜਾਵੇ ਨਾ, ਉਸ ਇਹ ਨਾਮ ਹਿਰਦੇ ਵਿੱਚ ਟਿਕਣ ਦੀ ਬਰਕਤ ਹੈ ਕਿ ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਦੇ ਨਾਲ ਇੱਕ ਸਧਾਰਨ ਜਿਹਾ ਮਨੁੱਖ ਪਤਾ ਕੀ ਬਣ ਜਾਂਦਾ ਹੈ। ਸੁਣਿਆ ਸਿੱਧ ਪੀਰ ਸੁਰਨਾਥ। ਸਿੱਧ ਦਾ ਮਤਲਬ ਹੈ ਉਹ ਜੋਗੀ ਜਿਨ੍ਹਾਂ ਦੀ ਘਾਲ ਕਮਾਈ ਸਿੱਧ ਹੋ ਚੁੱਕੀ ਹੈ, ਸਫਲ ਹੋ ਚੁੱਕੀ ਹੈ। ਆਪਾਂ ਆਮ ਕਰਕੇ ਕਹਿੰਦੇ ਕਿ ਆਹ ਗੱਲ ਤਾਂ ਸਿੱਧ ਹੋ ਗਈ। ਇੱਥੇ ਸਿੱਧ ਦਾ ਮਤਲਬ ਹੈ ਜਿਹੜਾ ਸਿੱਧ ਹੋ ਗਿਆ, ਗੁਰੂ ਦੀ ਨਜ਼ਰ ਦੇ ਵਿੱਚ ਪਾਰ ਪੈ ਗਿਆ, ਸੰਪੂਰਨ ਹੋ ਗਿਆ, ਉਸ ਗੁਰੂ ਦੇ ਭੇਦ ਨੂੰ ਜਾਣ ਗਿਆ ਅਤੇ ਅਕਾਲ ਪੁਰਖ ਦੇ ਵਿੱਚ ਅੰਦਰੋਂ ਇੱਕ ਮਿੱਕ ਹੋ ਗਿਆ, ਸਿੱਧ ਹੋ ਗਿਆ, ਉਹਨੂੰ ਕਹਿੰਦੇ ਨੇ ਕਿ ਇਹ ਸਿੱਧ ਹੈ। ਪੀਰ ਸੁਰ, ਸੁਰ ਦਾ ਮਤਲਬ ਹੁੰਦਾ ਹੈ ਦੇਵਤਾ। ਨਾਥ, ਨਾਥ ਦਾ ਮਤਲਬ ਹੈ ਨਾਥਾਂ ਵਾਲੀ ਪਦਵੀ। ਕਹਿਣ ਲੱਗੇ ਕਿ ਜੋ ਮਨੁੱਖ ਗੁਰੂ ਦੀ ਸਿੱਖਿਆ ਨੂੰ ਸੁਣਦਾ ਹੈ, ਇੱਕ ਸਧਾਰਨ ਜਿਹਾ ਮਨੁੱਖ, ਉਹ ਵੀ ਸਿੱਧ, ਪੀਰ, ਦੇਵਤੇ ਅਤੇ ਨਾਥਾਂ ਵਾਲੀ ਪਦਵੀ ਨੂੰ ਪ੍ਰਾਪਤ ਕਰ ਜਾਂਦਾ ਹੈ।
ਪਾਵਨ ਬਾਣੀ ਦਾ ਇੱਕ ਹੋਰ ਬਚਨ ਵੀ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿਣ ਲੱਗੇ, ਮੈਂ ਐਸੇ ਗੁਰੂ ਤੋਂ ਬਲਿਹਾਰੇ ਜਾਨਾ, ਬਲਿਹਾਰੀ ਗੁਰ ਆਪਣੇ, ਮੈਂ ਗੁਰੂ ਤੋਂ ਬਲਿਹਾਰੇ ਜਾਨਾ, ਦਿਉਹਾੜੀ ਸਦ ਵਾਰ। ਦਿਉਹਾੜੀ ਦਾ ਮਤਲਬ ਦਿਹਾੜੀ, ਦਿਨ, ਸਦ ਵਾਰ ਦਾ ਮਤਲਬ ਹੈ 100 ਵਾਰੀ। ਕਹਿਣ ਲੱਗੇ, ਮੈਂ ਦਿਨ ਦੇ ਵਿੱਚ 100-100 ਵਾਰੀ ਐਸੇ ਗੁਰੂ ਤੋਂ ਵਾਰਨੇ ਜਾਨਾ, ਬਲਿਹਾਰੇ ਜਾਨਾ। ਕਿਹੜੇ ਗੁਰੂ ਤੋਂ? ਜਿਨ ਮਾਨਸ ਤੇ ਦੇਵਤੇ ਕੀਏ, ਜਿਨ੍ਹਾਂ ਨੇ ਸਾਨੂੰ ਮਨੁੱਖਾਂ ਤੋਂ ਦੇਵਤਿਆਂ ਵਾਲੀ ਪਦਵੀ 'ਚ ਪਹੁੰਚਾ ਦਿੱਤਾ ਤੇ ਕਰਤ ਨਾ ਲਾਗੀ ਵਾਰ, ਅਤੇ ਟਾਈਮ ਨਹੀਂ ਲਾਇਆ, ਕੋਈ ਟਾਈਮ ਨਹੀਂ ਲੱਗਿਆ ਬਹੁਤਾ। ਚੇਤੇ ਰੱਖਣਾ, ਦੇਵਤਿਆਂ ਵਾਲੀ ਪਦਵੀ ਕੀ ਹੈ? ਦੇਵਤਿਆਂ ਵਾਲੀ ਪਦਵੀ ਉਹ ਹੈ ਜਿਸ ਪਦਵੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਮਨੁੱਖ ਦੇ ਅੰਦਰਲੇ ਵਿਕਾਰ ਖਤਮ ਹੋ ਜਾਂਦੇ ਨੇ, ਅੰਦਰੋਂ ਉਸ ਪ੍ਰਮਾਤਮਾ ਨਾਲ ਇੱਕ ਮਿੱਕਤਾ ਹੋ ਜਾਂਦੀ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ, ਇਸ ਤਰ੍ਹਾਂ ਉਹ ਪ੍ਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ। ਸੁਣਿਆ ਸਿੱਧ ਪੀਰ ਸੁਰਨਾਥ। ਗੁਰੂ ਦੀ ਸਿੱਖਿਆ ਨੂੰ ਸੁਣਨ ਦੇ ਨਾਲ ਮਨੁੱਖ ਸਿੱਧਾਂ ਵਾਲੀ, ਪੀਰਾਂ ਵਾਲੀ, ਸੁਰ ਅਤੇ ਨਾਥਾਂ ਵਾਲੀ, ਦੇਵਤਿਆਂ ਵਾਲੀ ਪਦਵੀ ਨੂੰ ਪ੍ਰਾਪਤ ਕਰ ਜਾਂਦਾ ਹੈ। ਗੁਰੂ ਦੀ ਸਿੱਖਿਆ ਨੂੰ ਸੁਣਨਾ ਬਹੁਤ ਅਤ ਜ਼ਰੂਰੀ ਹੈ। ਇਸ ਤੋਂ ਅਗਲੀ ਬੇਨਤੀ, ਸੁਣਿਆ ਧਰਤ ਧਵਲ ਆਕਾਸ਼। ਕਹਿਣ ਲੱਗੇ ਕਿ ਧਵਲ ਦਾ ਮਤਲਬ ਹੈ ਧਰਤੀ ਦਾ ਆਸਰਾ। ਚਲੋ, ਪਹਿਲੇ ਟਾਈਮਾਂ ਦੇ ਵਿੱਚ ਇੱਕ ਗਾਥਾ ਪ੍ਰਚਲਿਤ ਸੀ ਕਿ ਇਹ ਜਿਹੜੀ ਧਰਤੀ ਹੈ, ਇਹ ਕਿਸੇ ਬਲਦ, ਕਿਸੇ ਬੈਲ ਦੇ ਸਿਰ ਦੇ ਉੱਪਰ ਟਿਕੀ ਹੋਈ ਹੈ। ਉਹ ਅੱਗੇ ਇੱਕ ਹੋਰ ਬੇਨਤੀ ਵੀ ਆਉਣੀ ਹੈ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਉਹ ਵੀ ਕਲੀਅਰ ਕਰਨਗੇ ਕਿ ਇਹ ਧਰਤੀ ਅਸਲ ਦੇ ਵਿੱਚ ਕਿਹੜੇ ਬੈਲ ਦੇ ਸਿਰ ਤੇ ਖੜੀ ਹੈ। ਇਹ ਆ ਦ੍ਰਿਸ਼ਟਮਾਨ ਬੈਲ ਨਹੀਂ ਆ ਜਿਹੜਾ ਆਪਾਂ ਦੇਖਦੇ ਆ ਕਿਸੇ ਗਊ ਦਾ ਜਾਇਆ। ਚੇਤੇ ਰੱਖਣਾ, ਇਸ ਬੈਲ ਦੀ ਗੱਲ ਨਹੀਂ। ਇੱਥੇ ਧਰਤ ਧਵਲ, ਧਵਲ ਇੱਥੇ ਇਸ ਕਰਕੇ ਵਰਤਿਆ ਗਿਆ, ਧਰਤੀ ਦਾ ਆਸਰਾ, ਜਿਹਨੂੰ ਲੋਕ ਸਮਝਦੇ ਨੇ ਧਵਲ। ਸੁਣਿਆ ਧਰਤ ਧਵਲ ਆਕਾਸ਼। ਕਹਿਣ ਲੱਗੇ, ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਦੇ ਨਾਲ ਪਤਾ ਕੀ ਹੋ ਜਾਂਦਾ ਹੈ? ਉਹਨਾਂ ਮਨੁੱਖਾਂ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਧਰਤੀ ਆਕਾਸ਼ ਦਾ ਆਸਰਾ ਕੇਵਲ ਤੇ ਕੇਵਲ ਪ੍ਰਮਾਤਮਾ ਹੈ। ਧਰਤ ਧਵਲ ਆਕਾਸ਼, ਧਰਤੀ ਤੇ ਆਕਾਸ਼ ਦਾ ਜਿਹੜਾ ਆਸਰਾ ਧਵਲ ਹੈ, ਬਲਦ ਹੈ, ਉਹ ਕੇਵਲ ਤੇ ਕੇਵਲ ਨਾਮ ਹੈ। ਪ੍ਰਮਾਤਮਾ ਆਪ ਉਹ ਆਪਣੀ ਸ੍ਰਿਸ਼ਟੀ ਨੂੰ ਸੰਭਾਲਦਾ ਹੈ। ਕੋਈ ਜੀਵ ਨਹੀਂ, ਕੋਈ ਧਵਲ ਨਹੀਂ, ਕੋਈ ਧੌਲ ਨਹੀਂ। ਇਸ ਤੋਂ ਅਗਲਾ ਬਚਨ, ਸੁਣਿਐ ਦੀਪ ਲੋ ਪਾਤਾਲ। ਸੁਣਨ ਦੇ ਨਾਲ ਹੋਰ ਕੀ ਹੋ ਜਾਂਦਾ ਹੈ ਜੀ? ਦੀਪ ਦਾ ਮਤਲਬ ਹੈ ਧਰਤੀ ਦੇ ਵੰਡ ਦੇ ਸੱਤ ਦੀਪ, ਜਿਸ ਤਰ੍ਹਾਂ ਦਵੀਪ ਆਪਾਂ ਕਹਿ ਦਿੰਨੇ ਆ। ਵੈਸੇ ਪੰਜ ਕੰਟੀਨੈਂਟ ਮੰਨੇ ਜਾਂਦੇ ਨੇ ਆਪਣੀ ਧਰਤੀ ਦੇ, ਕੋਈ ਏਸ਼ੀਆ ਹੈ, ਕੋਈ ਅਫਰੀਕਾ ਹੈ, ਕੋਈ ਅਮਰੀਕਾ ਵਗੈਰਾ, ਇਸ ਤਰ੍ਹਾਂ ਪੰਜ ਕੰਟੀਨੈਂਟ ਨੇ। ਚੇਤੇ ਰੱਖਣਾ, ਕਹਿਣ ਲੱਗੇ ਦੀਪ ਲੋ ਪਾਤਾਲ। ਲੋ ਦਾ ਮਤਲਬ ਹੈ ਲੋਕ ਭਵਨ, ਪਾਤਾਲ ਦਾ ਮਤਲਬ ਧਰਤੀ ਦੇ ਥੱਲੇ। ਕਹਿਣ ਲੱਗੇ ਗੁਰੂ ਦੀ ਸਿਫਤ ਸਲਾਹ ਸੁਣਨ ਦੇ ਨਾਲ ਮਨੁੱਖ ਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਹੈ ਕਿ ਵਾਹਿਗੁਰੂ ਪਰਮਾਤਮਾ ਆਪ ਸਾਰੇ ਦੀਪਾਂ ਦਾ, ਸਾਰੇ ਦਵੀਪਾਂ ਦਾ, ਲੋਕਾਂ ਦਾ ਅਤੇ ਪਾਤਾਲਾਂ ਦਾ ਆਪ ਮਾਲਕ ਹੈ ਤੇ ਹਰ ਜਗ੍ਹਾ ਤੇ ਆਪ ਵਿਆਪਕ ਹੈ। ਇਸ ਗੱਲ ਦੀ ਸੋਝੀ ਸੁਣੇ ਤੋਂ ਬਿਨਾਂ ਨਹੀਂ ਆਉਣੀ, ਸੁਣਨਾ ਪਏਗਾ। ਇਸ ਤੋਂ ਅਗਲਾ ਬਚਨ, ਸੁਣਿਐ ਪੋਹ ਨਾ ਸਕੇ ਕਾਲ। ਮੈਂ ਫਿਰ ਬੇਨਤੀ ਕਰਾਂ, ਸੁਣਿਆ ਪੜ੍ਹ ਕੇ ਤੇ ਅੱਗੇ ਕੌਮਾ ਲਾਉਣਾ ਹੈ। ਸੁਣਿਆ, ਸੁਣਨ ਦੇ ਨਾਲ ਕੀ ਹੋ ਜਾਂਦਾ ਹੈ ਜੀ? ਇੱਥੇ ਸੁਣੀਏ ਵੀ ਨਾ ਆਪਾਂ ਕਹਿ ਦੇ ਕਿਹਾ ਕਰੋ, ਸੁਣਿਆ, ਕਿਉਂਕਿ ਨਾਣੇ ਨੂੰ ਜਿਹਨੂੰ ਆਪਾਂ ਹਿੰਦੀ 'ਚ ਕਹਿੰਦੇ ਹਾਂ ਛੋਟੇ ਈ ਦੀ ਮਾਤਰਾ ਲੱਗੀ ਹੈ, ਇਹਦਾ ਅਸਰ ਪੂਰਾ ਨਹੀਂ ਪਏਗਾ, ਈ ਨਹੀਂ ਬੋਲਿਆ ਜਾਏਗਾ। ਸੁਣਿਆ, ਸੁਣਨ ਦੇ ਨਾਲ ਪੋਹ ਨਾ ਸਕੇ ਕਾਲ। ਪੋਹ ਦਾ ਮਤਲਬ ਹੈ ਕਿ ਡਰਾ ਨਹੀਂ ਸਕਦਾ, ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਤੇ ਕਾਲ ਦਾ ਮਤਲਬ ਹੈ ਮੌਤ। ਵੈਸੇ ਕਾਲ ਦਾ ਮਤਲਬ ਸਮਾਂ ਵੀ ਗਿਣਿਆ ਗਿਆ ਤੇ ਆਪਾਂ ਕਹਿ ਦਿੰਦੇ ਕੱਲ ਨਾਮ ਕਾਲ ਦਾ। ਚੇਤੇ ਰੱਖਣਾ, ਕੱਲ ਸ਼ਬਦ ਵੀ ਸਮੇਂ ਦਾ ਪ੍ਰਤੀਕ ਹੈ ਤੇ ਕਾਲ ਸ਼ਬਦ ਵੀ ਸਮੇਂ ਦਾ ਪ੍ਰਤੀਕ ਹੈ ਤੇ ਮੌਤ ਨੂੰ ਕਾਲ ਵੀ ਕਿਹਾ ਜਾਂਦਾ ਹੈ। ਕਹਿਣ ਲੱਗੇ ਜਦੋਂ ਗੁਰੂ ਦੀ ਸਿੱਖਿਆ ਨੂੰ ਸੁਣਿਆ ਜਾਂਦਾ ਹੈ, ਸਿਫਤ ਸਲਾਹ ਨੂੰ ਸੁਣਿਆ ਜਾਂਦਾ ਹੈ, ਤੇ ਮਨੁੱਖ ਦੇ ਅੰਦਰ ਇੱਕ ਐਸੀ ਇੱਛਾ ਸ਼ਕਤੀ ਪੈਦਾ ਹੁੰਦੀ ਹੈ ਕਿ ਉਸ ਨੂੰ ਮੌਤ ਦਾ ਡਰ ਤੱਕ ਵੀ ਨਹੀਂ ਸਤਾਉਂਦਾ, ਕੋਈ ਮੌਤ ਦਾ ਡਰ ਵੀ ਨਹੀਂ ਰਹਿ ਜਾਂਦਾ, ਕਿਉਂਕਿ ਸੋਝੀ ਆ ਜਾਂਦੀ ਹੈ। ਇਸ ਤੋਂ ਅਗਲਾ ਬਚਨ ਇਸ ਪੌੜੀ ਦਾ ਅਖੀਰਲਾ, ਨਾਨਕ ਭਗਤਾਂ ਸਦਾ ਵਿਗਾਸ। ਕਹਿਣ ਲੱਗੇ ਹੇ ਵਾਹਿਗੁਰੂ, ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਨ ਵਾਲੇ ਭਗਤ ਜਨਾਂ ਦੇ ਹਿਰਦੇ ਵਿੱਚ ਹਮੇਸ਼ਾ ਖੁਸ਼ੀਆਂ, ਖੇੜੇ, ਆਨੰਦ, ਵਿਗਾਸ ਰਹਿੰਦਾ ਹੈ, ਉਮਾਹ ਬਣਿਆ ਰਹਿੰਦਾ, ਖਿੜਾਓ ਬਣਿਆ ਰਹਿੰਦਾ। ਕਦੇ ਵੀ ਡਿੱਗਦੀ ਕਲਾ ਦੀ ਗੱਲ ਨਹੀਂ ਕਰਦੇ, ਢਹਿੰਦੀ ਕਲਾ ਦੀ ਗੱਲ ਨਹੀਂ ਕਰਦੇ, ਹਮੇਸ਼ਾ ਜਿਹਨੂੰ ਕਹਿੰਦੇ ਚੜ੍ਹਦੀ ਕਲਾ ਦੀ ਗੱਲ ਕਰਨੀ, ਪੋਜ਼ਿਟਿਵ ਰਹਿਣਾ। ਅੱਜ ਡਾਕਟਰ ਕਹਿੰਦੇ ਨਾ, ਜਿਹੜੇ ਮਨੋਵਿਗਿਆਨਿਕ ਜਿਹੜੇ ਹੁੰਦੇ ਨੇ ਜ਼ਿਆਦਾਤਰ ਸਾਈਕ੍ਰਿਟਿਸਟ, ਉਹ ਕਹਿੰਦੇ ਨੇ ਕਿ ਸਾਨੂੰ ਪੋਜ਼ਿਟਿਵ ਸੋਚਣਾ ਚਾਹੀਦਾ ਹੈ, ਇਹਦੇ ਨਾਲ ਸਾਡੀ ਸਿਹਤ ਵੀ ਠੀਕ ਰਹਿੰਦੀ ਹੈ। ਚੇਤੇ ਰੱਖਣਾ, ਇਹ ਤਾਂ ਡਾਕਟਰ ਅੱਜ ਕਹਿੰਦੇ ਨੇ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਅੱਜ ਤੋਂ ਕਈ ਸੌ ਸਾਲ ਪਹਿਲਾਂ ਕਹਿ ਗਏ ਸੀ ਕਿ ਭਾਈ ਹਮੇਸ਼ਾ ਆਪਣੇ ਮਨ ਵਿੱਚ ਪੋਜ਼ਿਟਿਵ ਖਿਆਲ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਨਾਨਕ ਨਾਮ ਚੜ੍ਹਦੀ ਕਲਾ। ਚੜ੍ਹਦੀ ਕਲਾ ਵਾਲਾ ਬੰਦਾ ਹੀ ਨਾਮ ਜਪ ਸਕਦਾ। ਜਿਹੜਾ ਬੈਠਾ ਰੋਈ ਜਾਂਦਾ, ਪਿੱਟੀ ਜਾਂਦਾ, ਉਹ ਤੇ ਰੱਬ ਨੂੰ ਚੇਤੇ ਰੱਖਣਾ ਕਈ ਵਾਰੀ ਮੰਦਾ ਬੋਲਣਾ ਵੀ ਸ਼ੁਰੂ ਕਰ ਦਿੰਦਾ। ਉਹ ਤੇ ਰੱਬ ਨੂੰ ਕਹਿੰਦੇ ਕਿ ਰੱਬ ਹੈ ਹੀ ਨਹੀਂ, ਰੱਬ ਨੇ ਮੇਰੇ ਨਾਲ ਆਹ ਕਿਉਂ ਕੀਤਾ। ਇਹ ਗੱਲਾਂ ਉਹੀ ਬੰਦਾ ਕਰਦਾ ਜਿਹਦੀ ਕਲਾ ਢਹਿੰਦੀ ਹੁੰਦੀ ਹੈ, ਜੋ ਨੈਗੇਟਿਵ ਵਿਚਾਰ ਆਪਣੇ ਮਨ ਵਿੱਚ ਲਿਆਉਂਦਾ ਹੈ। ਹਮੇਸ਼ਾ ਪੋਜ਼ਿਟਿਵ ਖਿਆਲਾਂ ਦੇ ਵਿੱਚ ਆਉਣਾ ਚਾਹੀਦਾ। ਨਾਨਕ ਭਗਤਾ ਸਦਾ ਵਿਗਾਸ, ਕਹਿਣ ਲੱਗੇ ਹਮੇਸ਼ਾ ਖਿੜਾਓ ਖੁਸ਼ੀ ਭਗਤਾਂ ਦੇ ਮਨ ਵਿੱਚ ਬਣੀ ਰਹਿੰਦੀ ਹੈ, ਜਿਹੜੇ ਭਗਤੀ ਵਿੱਚ ਜੁੜ ਜਾਂਦੇ ਨੇ। ਅਗਲਾ ਬਚਨ ਹੈ, ਸੁਣਿਆ ਦੂਖ ਪਾਪ ਕਾ ਨਾਸ। ਗੁਰੂ ਦੀ ਸਿਫਤ ਸਲਾਹ, ਗੁਰੂ ਦੇ ਕੋਲੋਂ ਮੁਖੋਂ ਸਿੱਖਿਆ ਲੈ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ, ਸੁਣਨ ਦੇ ਨਾਲ, ਕਹਿਣ ਲੱਗੇ ਦੂਖ ਪਾਪ ਕਾ ਨਾਸ, ਦੁੱਖਾਂ ਦਾ ਤੇ ਪਾਪਾਂ ਦਾ ਵੀ ਨਾਸ਼ ਹੋ ਜਾਂਦਾ ਹੈ। ਉਹ ਮਨੁੱਖ ਕਦੇ ਵੀ ਕਹਿਣ ਲੱਗੇ ਕਿ ਢਹਿੰਦੀ ਕਲਾ ਵਿੱਚ ਨਹੀਂ ਜਾਂਦਾ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿ ਕੇ ਸੁੱਖ ਪ੍ਰਾਪਤ ਕਰਦਾ ਹੈ। ਸਿਫਤ ਸਲਾਹ ਵਿੱਚ ਜੁੜ ਕੇ ਸਧਾਰਨ ਮਨੁੱਖ ਵੀ ਉੱਚੇ ਆਤਮਿਕ ਮਰਤਬੇ ਨੂੰ ਪ੍ਰਾਪਤ ਕਰ ਜਾਂਦਾ। ਇਹ ਆਪਾਂ ਜਿਹੜਾ ਸੰਪੂਰਨ ਤੌਰ ਤੇ ਨਿਚੋੜ ਪੜ੍ਹਦੇ ਹਾਂ ਇਸ ਪੌੜੀ ਦਾ, ਸੁਣਿਆ ਸਿੱਧ ਪੀਰ ਸੁਰਨਾਥ ਤੋਂ ਲੈ ਕੇ ਉੱਚਾ ਆਤਮਿਕ ਮਰਤਬਾ, ਉੱਚਾ ਆਤਮਿਕ ਰੁਤਬਾ ਮਿਲ ਜਾਂਦਾ ਹੈ। ਉਹਨਾਂ ਨੂੰ ਪ੍ਰਤੱਖ ਜਾਪਦਾ ਹੈ ਕਿ ਪ੍ਰਮਾਤਮਾ ਸਾਰੇ ਖੰਡਾਂ ਬ੍ਰਹਿਮੰਡਾਂ ਵਿੱਚ ਵਿਆਪਕ ਹੈ, ਧਰਤੀ ਤੇ ਆਕਾਸ਼ ਦਾ ਸਹਾਰਾ ਆਪ ਪ੍ਰਮਾਤਮਾ ਹੈ। ਇਸ ਤਰ੍ਹਾਂ ਹਰ ਥਾਂ ਪ੍ਰਮਾਤਮਾ ਦੇ ਦੀਦਾਰ ਕਰਦਿਆਂ ਹੋਇਆਂ ਉਸ ਮਨੁੱਖ ਨੂੰ ਕਦੇ ਮੌਤ ਦਾ ਡਰ ਤੱਕ ਨਹੀਂ ਸਤਾਉਂਦਾ। ਇਸ ਤੋਂ ਅਗਲੀ ਪੌੜੀ, ਕਿਉਂਕਿ ਇਹ ਪੌੜੀਆਂ ਛੋਟੀਆਂ ਨੇ, ਆਪਾਂ ਕੋਸ਼ਿਸ਼ ਕਰਾਂਗੇ ਦੋ ਦੋ ਪੌੜੀਆਂ ਦੇ ਨਾਲ ਅੱਗੇ ਆਪਾਂ ਜੁੜੀਏ। ਸੁਣਿਆ ਈਸਰ ਬਰਮਾ ਇੰਦ, ਅਕਾਲ ਪੁਰਖ ਦੀ ਸਿਫਤ ਸਲਾਹ ਵਿੱਚ ਸੁਰਤ ਜੋੜਨ ਦੇ ਨਾਲ, ਸੁਣਨ ਦੇ ਨਾਲ, ਗੁਰੂ ਦੀ ਸਿੱਖਿਆ ਨੂੰ ਸੁਣਨ ਦੇ ਨਾਲ ਇਹ ਵੀ ਮਨੁੱਖ ਦੇ ਅੰਦਰ ਇੱਕ ਬਦਲਾਵ ਆਉਂਦਾ ਹੈ ਕਿ ਸਧਾਰਨ ਮਨੁੱਖ ਈਸਰ ਬਰਮਾ ਇੰਦ, ਈਸ਼ਰ ਦਾ ਮਤਲਬ ਈਸ਼ਵਰ, ਸ਼ਿਵ ਜੀ। ਆਪਾਂ ਇਹ ਪਹਿਲਾਂ ਵੀ ਇੱਕ ਸ਼ਬਦ ਪੜ੍ਹ ਚੁੱਕੇ ਹਾਂ ਜਿਸ ਵਿੱਚ ਸਤਿਗੁਰਾਂ ਨੇ ਕਿਹਾ ਸੁਣਿਆ ਈਸਰ ਬਰਮਾ ਇੰਦ, ਈਸਰ ਦਾ ਮਤਲਬ ਈਸ਼ਵਰ, ਬਰਮਾ ਤੇ ਅਗਲਾ ਬਚਨ ਹੈ ਇੰਦ, ਇੰਦਰ ਦੇਵਤਾ। ਕਹਿਣ ਲੱਗੇ ਜਿਹੜੀਆਂ ਪਦਵੀਆਂ ਤੇ ਉਹ ਦੇਵੀ ਦੇਵਤੇ ਬੈਠੇ ਨੇ, ਗੁਰੂ ਦੀ ਸਿਫਤ ਸਲਾਹ ਸੁਣਨ ਦੇ ਨਾਲ ਇੱਕ ਸਧਾਰਨ ਮਨੁੱਖ ਵੀ ਉਹਨਾਂ ਪਦਵੀਆਂ ਨੂੰ ਪ੍ਰਾਪਤ ਕਰ ਜਾਂਦਾ ਹੈ। ਅਗਲਾ ਬਚਨ ਸੁਣਿਆ ਮੁਖ ਸਲਾਹਣ ਮੰਦ, ਕਹਿਣ ਲੱਗੇ ਮੰਦਾ ਮਨੁੱਖ ਵੀ ਮੂੰਹ ਰੱਬ ਦੀਆਂ ਸਿਫਤਾਂ ਕਰਨ ਲੱਗ ਜਾਂਦਾ ਹੈ ਸੁਣਨ ਦੇ ਨਾਲ।
ਜਿਹੋ ਜਿਹਾ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਉਹੋ ਜਿਹਾ ਮੁਖ ਰਾਹੀਂ ਬਾਹਰ ਆਏਗਾ। ਚੇਤੇ ਰੱਖਣਾ, ਹੁਣ ਕਿਸੇ ਬਰਤਨ ਦੇ ਵਿੱਚ ਜੇ ਪਾਣੀ ਪਾਇਆ ਤੇ ਪਾਣੀ ਬਾਹਰ ਆਏਗਾ, ਕਿਸੇ ਬਰਤਨ ਦੇ ਵਿੱਚ ਦੁੱਧ ਪਾਇਆ ਤੇ ਦੁੱਧ ਬਾਹਰ ਆਏਗਾ। ਆ ਕੰਨਾਂ ਦੇ ਰਾਹੀਂ ਜੋ ਕੁਝ ਅੰਦਰ ਭੇਜ ਰਹੇ ਆ, ਵੈਸੇ ਅੱਗੇ ਆਪਾਂ ਇਹ ਬਚਨ ਵੀ ਪੜ੍ਹਾਂਗੇ ਕਿ 80% ਸਾਡੀਆਂ ਅੱਖਾਂ ਅਬਜ਼ਰਵ ਕਰਦੀਆਂ ਨੇ ਬਾਹਰ ਦੇ ਵਾਤਾਵਰਨ ਨੂੰ। ਬਾਹਰੋਂ ਜੋ ਕੁਝ ਹੈ ਅੱਖਾਂ ਦੇ ਰਾਹੀਂ ਅੰਦਰ ਜਾਂਦਾ ਹੈ। ਇਹਨਾਂ ਗਿਆਨ ਇੰਦਰੀਆਂ ਦੇ ਰਾਹੀਂ ਜੋ ਕੁਝ ਸਾਡੇ ਅੰਦਰ ਜਾ ਰਿਹਾ ਹੈ, ਸਾਡੀਆਂ ਅੱਖਾਂ ਦੇ ਰਾਹੀਂ, ਸਾਡੇ ਕੰਨਾਂ ਦੇ ਰਾਹੀਂ, ਚੇਤੇ ਰੱਖਣਾ, ਮੁਖ ਰਾਹੀਂ ਉਹੀ ਕੁਝ ਬਾਹਰ ਨਿਕਲੇਗਾ। ਜੇ ਕੁਝ ਮੰਦਾ ਸੁਣਾਂਗੇ ਤੇ ਮੁਖ ਤੋਂ ਵੀ ਮੰਦਾ ਬੋਲਣਾ ਸ਼ੁਰੂ ਕਰ ਦਿੰਦਾ ਹੈ ਬੰਦਾ। ਤੇ ਜੇਕਰ ਕੰਨਾਂ ਰਾਹੀਂ ਚੰਗਾ ਸੁਣਾਂਗੇ, ਅੱਖਾਂ ਰਾਹੀਂ ਚੰਗਾ ਵੇਖਾਂਗੇ ਤੇ ਮੁਖ ਚੋਂ ਵੀ ਚੰਗੇ ਬਚਨ ਹੀ ਨਿਕਲਣਗੇ। ਗੁਰੂ ਦੀ ਸਿਫਤ ਸਲਾਹ ਜਦੋਂ ਕੰਨਾਂ ਰਾਹੀਂ ਅੰਦਰ ਜਾਂਦੀ ਹੈ, ਮੁਖ ਦੇ ਵਿੱਚੋਂ ਵੀ ਮੁਖ ਸਲਾਹਣ ਮੰਦ, ਇੱਕ ਮੰਦਾ ਮਨੁੱਖ ਵੀ ਆਪਣੇ ਮੁਖ ਚੋਂ ਗੁਰੂ ਦੀ ਸਲਾਹਤਾ ਦੇ ਬਚਨ, ਚੰਗੇ ਬੋਲ ਬੋਲਣੇ ਸ਼ੁਰੂ ਕਰ ਦਿੰਦਾ ਹੈ। ਸੁਣਿਐ ਜੋਗ ਜੁਗਤ ਤਨ ਭੇਦ। ਜੋਗ ਦਾ ਮਤਲਬ ਵੈਸੇ ਹੁੰਦਾ ਹੈ ਪਲੱਸ, ਜੋੜਨਾ, ਜੁੜਾਵ। ਇੱਥੇ ਜੋਗ ਦਾ ਮਤਲਬ ਗੁਰਬਾਣੀ ਦੇ ਅੰਦਰ ਜਾਂ ਅਧਿਆਤਮਿਕ ਦੇ ਅੰਦਰ ਹੈ ਰੱਬ ਨਾਲ ਜੋੜ। ਯੋਗ, ਜਿਹਨੂੰ ਆਪਾਂ ਅੱਜ ਕੱਲ੍ਹ ਯੋਗ ਵੀ ਕਹਿ ਦਿੰਦੇ ਨੇ, ਯੋਗ ਸਾਧਨਾ ਆ ਬਾਬਾ ਰਾਮਦੇਵ ਵਗੈਰਾ ਉਹ ਕਰਵਾਉਂਦੇ ਨੇ। ਯੋਗ ਸ਼ਬਦ ਦਾ ਮਤਲਬ ਹੈ ਰੱਬ ਨਾਲ ਜੁੜਨਾ। ਯੋਗੀ, ਯੋਗੀ ਸ਼ਬਦ ਇੱਕ ਆਪਾਂ ਜੋਗੀਆਂ ਨੂੰ ਕਹਿ ਦਿੰਦੇ ਆ। ਜੋਗੀ ਸ਼ਬਦ ਦਾ ਮਤਲਬ ਹੈ ਪਲੱਸ, ਜਿਹੜਾ ਰੱਬ ਨਾਲ ਜੁੜ ਗਿਆ, ਪਲੱਸ ਹੋ ਗਿਆ ਰੱਬ ਦੇ ਨਾਲ। ਕਹਿਣ ਲੱਗੇ ਸੁਣਿਐ ਜੋਗ ਜੁਗਤ। ਜੁਗਤ ਦਾ ਮਤਲਬ ਹੁੰਦਾ ਤਰੀਕਾ, ਕਿਸੇ ਕੰਮ ਨੂੰ ਕਰਨ ਦਾ ਤਰੀਕਾ। ਤਨ ਭੇਦ, ਭੇਦ ਦਾ ਮਤਲਬ ਹੈ ਗੁੱਝੀ ਗੱਲ। ਕਹਿਣ ਲੱਗੇ ਕਿ ਇੱਕ ਸਧਾਰਨ ਬੁੱਧੀ ਵਾਲੇ ਮਨੁੱਖ ਨੂੰ ਵੀ ਸਰੀਰ ਦੀਆਂ ਉਹ ਗੁੱਝੀਆਂ ਗੱਲਾਂ, ਭਾਵ ਅੱਖਾਂ, ਕੰਨ, ਜੀਭ ਆਦਿਕ ਇੰਦਰੀਆਂ ਦੇ ਚਾਲਿਆਂ ਤੇ ਵਿਕਾਰ ਆਦਿਕਾਂ ਵੱਲ ਦੌੜ ਭੱਜ ਦੇ ਭੇਦ ਦਾ ਪਤਾ ਲੱਗ ਜਾਂਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਮਨੁੱਖ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਮੇਰੇ ਕੰਨ ਚੰਗਾ ਸੁਣ ਰਹੇ ਨੇ ਕਿ ਮੰਦਾ, ਮੇਰੀਆਂ ਅੱਖਾਂ ਚੰਗਾ ਦੇਖ ਰਹੀਆਂ ਨੇ ਕਿ ਮੰਦਾ, ਨਾਸਕਾ ਚੰਗੀ ਵਾਸ਼ਨਾ ਲੈ ਰਹੀ ਹੈ ਜਾਂ ਗਲਤ, ਜ਼ੁਬਾਨ ਦੇ ਰਾਹੀਂ ਅਸੀਂ ਕੀ ਕੁਝ ਦੇਖ ਖਾ ਰਹੇ ਹਾਂ ਜਾਂ ਕੀ ਕੁਝ ਬੋਲ ਰਹੇ ਹਾਂ। ਚੇਤੇ ਰੱਖਣਾ, ਆਪਣੀਆਂ ਇੰਦਰੀਆਂ ਵੱਲ ਧਿਆਨ ਦੇਣਾ ਮਨੁੱਖ ਸ਼ੁਰੂ ਕਰ ਦਿੰਦਾ। ਸੁਣਿਐ ਜੋਗ ਜੁਗਤ ਤਨ ਭੇਦ, ਜੋਗ ਦੀ ਜੁਗਤੀ ਦਾ ਪਤਾ ਲੱਗ ਜਾਂਦਾ ਹੈ, ਪ੍ਰਮਾਤਮਾ ਨਾਲ ਜੁੜਨ ਦਾ ਤਰੀਕਾ ਪਤਾ ਲੱਗ ਜਾਂਦਾ ਹੈ ਤੇ ਆਪਣੇ ਤਨ ਦੇ ਭੇਤ ਵੀ ਪਤਾ ਲੱਗ ਜਾਂਦੇ ਕਿ ਮੇਰਾ ਹੁਣ ਸਰੀਰ ਗਲਤ ਪਾਸੇ ਜਾ ਰਿਹਾ ਕਿ ਸਹੀ ਪਾਸੇ ਜਾ ਰਿਹਾ। ਕਈ ਵਾਰੀ ਸਾਨੂੰ ਇਹ ਹੀ ਨਹੀਂ ਪਤਾ ਲੱਗਦਾ ਵੀ ਸਾਡਾ ਤਨ ਸਰੀਰ ਸਹੀ ਪਾਸੇ ਜਾ ਰਿਹਾ ਕਿ ਗਲਤ। ਅਗਲਾ ਬਚਨ ਹੁੰਦੇ ਸੁਣਿਐ ਸਾਸਤ ਸਿਮਰਿਤ ਵੇਦ। ਸੁਣਨ ਦੇ ਨਾਲ ਪ੍ਰਭੂ ਦੇ ਮੇਲ ਦੀ ਜੁਗਤੀ ਦੀ ਸਮਝ ਪੈ ਜਾਂਦੀ ਹੈ, ਸ਼ਾਸਤਰਾਂ, ਸਿਮਰਤੀਆਂ ਤੇ ਵੇਦਾਂ ਦੀ ਸਮਝ ਵੀ ਆ ਜਾਂਦੀ ਹੈ। ਭਾਵ ਧਾਰਮਿਕ ਪੁਸਤਕਾਂ ਦਾ ਅਸਲ ਉੱਚਾ ਨਿਸ਼ਾਨਾ ਉਦੋਂ ਹੀ ਸਮਝ ਪੈਂਦਾ ਹੈ ਜਦੋਂ ਅਸੀਂ ਨਾਮ ਵਿੱਚ ਸੁਰਤ ਜੋੜਦੇ ਹਾਂ। ਨਹੀਂ ਤਾਂ ਹਰ ਇੱਕ ਮਨੁੱਖ, ਉਹਨੂੰ ਪਤਾ ਨਹੀਂ ਲੱਗਦਾ ਕਿ ਧਾਰਮਿਕ ਗ੍ਰੰਥ ਦਾ ਅਸਲ ਮਤਲਬ ਕੀ ਹੈ। ਲੋਕ ਸੋਚਦੇ ਨੇ ਸ਼ਾਇਦ ਇਹ ਪੂਜਾ ਪਾਠ ਕਰਨ ਵਾਸਤੇ ਗ੍ਰੰਥ ਬਣਾਏ ਨੇ, ਸ਼ਾਇਦ ਇਹ ਮੱਥਾ ਟੇਕਣ ਵਾਸਤੇ ਬਣਾਏ ਨੇ, ਪਰ ਨਹੀਂ। ਜਦੋਂ ਗੁਰੂ ਦੀ ਸਿੱਖਿਆ ਸੁਣੀਏ, ਸਾਨੂੰ ਪਤਾ ਲੱਗਦਾ ਹੈ ਕਿ ਅਸਲ ਦੇ ਵਿੱਚ ਕੇਵਲ ਤੇ ਕੇਵਲ ਇਹ ਧਾਰਮਿਕ ਗ੍ਰੰਥ ਪੂਜਾ ਪਾਠ ਵਾਸਤੇ ਨਹੀਂ ਬਣਾਏ, ਇਹ ਕੇਵਲ ਤੇ ਕੇਵਲ ਮੱਥੇ ਟੇਕਣ ਲਈ ਨਹੀਂ ਬਣਾਏ। ਇਹ ਧਾਰਮਿਕ ਗ੍ਰੰਥ ਜਿਹੜੇ ਨੇ, ਇਹਨਾਂ ਦਾ ਮਤਲਬ ਮਕਸਦ ਮਨੁੱਖ ਦੇ ਆਤਮਿਕ ਜੀਵਨ ਨੂੰ ਉੱਚਾ ਸੁੱਚਾ ਚੱਕਣਾ ਹੈ ਤੇ ਮਨੁੱਖ ਦੇ ਜੀਵਨ ਨੂੰ ਸੁਖਾਲਾ ਕਰਨਾ ਹੈ, ਪਾਪਾਂ ਤੋਂ ਬਚਾਉਣਾ ਹੈ। ਸੁਣਿਐ ਸਾਸਤ ਸਿਮਰਿਤ ਵੇਦ, ਕਹਿਣ ਲੱਗੇ ਸ਼ਾਸਤਰ, ਸਿਮਰਤੀਆਂ, ਵੇਦ, ਇਹਨਾਂ ਦਾ ਵੀ ਜਿਹੜਾ ਮੇਨ ਮੁੱਖ ਮਕਸਦ ਹੈ, ਮਨੁੱਖ ਨੂੰ ਪਤਾ ਲੱਗਦਾ ਹੈ। ਅਖੀਰਲਾ ਬਚਨ ਫੇਰ ਉਹੀ ਪਹਿਲਾਂ ਵਾਲਾ, ਨਾਨਕ ਭਗਤਾਂ ਸਦਾ ਵਿਗਾਸ। ਮੈਂ ਬਿਲਕੁਲ ਸਿੰਪਲ ਅਰਥ ਕਰਾਂਗਾ। ਕਹਿਣ ਲੱਗੇ ਭਾਈ, ਜਿਹੜਾ ਗੁਰੂ ਦੀ ਭਗਤੀ ਵਿੱਚ ਲੱਗ ਜਾਏ, ਉਹ ਕਦੇ ਵੀ ਦੁਖੀ ਨਹੀਂ ਹੋ ਸਕਦਾ। ਉਹ ਹਮੇਸ਼ਾ ਵਿਗਾਸ, ਖੁਸ਼ੀ, ਖੇੜੇ, ਆਨੰਦ ਵਿੱਚ ਰਹਿੰਦਾ ਹੈ। ਸੁਣਿਐ ਦੂਖ ਪਾਪ ਕਾ ਨਾਸ, ਕਹਿਣ ਲੱਗੇ ਦੁੱਖਾਂ ਤੇ ਪਾਪਾਂ ਤੋਂ ਮਨੁੱਖ ਬਚ ਜਾਂਦਾ ਹੈ। ਜਿਹੜਾ ਮਨੁੱਖ ਸਿਫਤ ਸਲਾਹ ਦੇ ਵਿੱਚ ਜੁੜ ਕੇ ਆਪਣੇ ਆਪ ਨੂੰ ਉਸ ਪ੍ਰਮਾਤਮਾ ਨਾਲ ਜੋੜ ਲੈਂਦਾ ਹੈ ਤੇ ਵਿਕਾਰਾਂ ਵੱਲੋਂ ਬਚ ਕੇ ਆਪਣੇ ਜੀਵਨ ਨੂੰ ਵੀ ਸਫਲਾ ਕਰ ਲੈਂਦਾ।